ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਹਾਂ, ਪਿੰਡ ਵਧਾਤੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਪੈ ਜਾਂਦੀ ਹੈ। ਨੇੜੇ ਪਿੰਡ ਬਾਈ ਭਦੌੜ ਤੇ ਸੈਣਾ ਰਹਿ ਜਾਂਦਾ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੋਬਾਈਲ ਨੰਬਰ ਬੋਲ ਦਿਓ।
62834 11097।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦਿੰਦੇ, ਕਿਹੜਾ ਸੂਆ ਸੂਈ ਵੀ ਹੈ?
ਇਹ ਦੂਜੇ ਸੂਏ ਜੀ।
ਕਦੋਂ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਹੋਣਗੇ 15 ਕੁ ਦਿਨ ਜੀ।
15 ਦਿਨ। ਬੱਚਾ ਕੀ ਹੈ ਮਗਰ?
ਬੱਸਾ ਗਈ।
ਬੱਚਾ ਹੈਗਾ, ਠੀਕ ਆ। ਕਿੰਨਾ ਦੁੱਧ ਰੈਡੀ ਆ ਹੁਣ?
ਇਹਦੇ ਥੱਲੇ ਹੈਗਾ ਜੀ 6-7 ਕਿਲੋ।
6-7 ਕਿਲੋ।
ਹਾਂਜੀ।
ਫੈਂਟ ਬਹੁਤ ਹੁੰਦੀ ਉਹ।
ਹਾਂਜੀ ਹਾਂ।
ਗਰਮੀ ਵੀ ਨਹੀਂ ਮੰਨਦੀ ਹੈ ਨਾ, ਗਰਮੀ ਵੀ ਨਹੀਂ ਮੰਨਦੀ, ਫੈਂਟ ਵੀ ਚੰਗੀ ਉਹ, ਕੱਦ ਵਿੱਡ ਚੰਗਾ।
ਨਹੀਂ ਗਰਮੀ ਨਹੀਂ।
ਅਡਰ ਬਾਈ ਨੇੜ ਤੋਂ ਚੈੱਕ ਕਰਵਾਉਂਦੇ। ਅਡਰ ਵੀ ਕਰਮ ਵਾਲੀ ਦਾ ਚੰਗਾ, ਥਣ ਥੁਣ ਚੰਗਾ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਬਈ। ਚਵਾਈ ਚੁਈ ਕਿਵੇਂ ਆ ਬਾਈ?
ਵਧੀਆ ਜੀ, ਚਵਾਈ ਬਹੁਤ।
ਚਵਾਈ ਚੰਗੀ ਆ।
ਹਾਂਜੀ।
ਤੇ ਮੁੱਲ ਕੀ ਆ ਫਿਰ ਇਹਦਾ?
ਮੁੱਲ 15,000।
ਮਾਨਤਾਨ ਹੋ ਜੂ?
ਹਾਂਜੀ ਹਾਂ।
15,000 ਰੁਪਇਆ ਬਈ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਜਿੰਨਾ ਵੀ ਦੁੱਧ ਆ ਜਮਾ ਮੱਝ ਵਰਗਾ ਹੋਊ, ਚਿੱਟਾ ਦੁੱਧ ਹੋਊ, ਫੈਂਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਸੂਈ ਸਵਾਈ ਆ, ਬੱਚਾ ਮਗਰ ਬੱਚਾ, ਥਣ ਥੁਣ ਚੰਗਾ, ਚਵਾਈ ਚੁਈ ਬਾਈ ਕਹਿੰਦਾ ਚੰਗੀ ਆ, ਚੰਗੀ ਆ ਬੈੜ, ਸੁਨੱਖੀ ਆ ਬਾਈ। ਤੇ ਕਿਸੇ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।